ਸਾਥੀਆ ਕਾਲ ਤੁਸੀਂ ਦੇਖ ਰਹੇ ਹੋ 247 ਪੰਜਾਬ ਤੇ ਮੈਂ ਮਨਪ੍ਰੀਤ ਕੁਰਗਲ ਕਰ ਰਹੀ ਆ ਜੈਪੁਰ ਦੀ ਦਾਸ ਨਵਾ ਕੇ ਜੈਪੁਰ ਤੇ ਐਸਐਮਐਸ ਹਸਪਤਾਲ ਦੇ ਟਰਾਮਾ ਸੈਂਟਰ ਦੇ ਆਈਸੀਯੂ ਦੇ ਵਿੱਚ ਪਿਆਰਨਿਕ ਅੱਗ ਲੱਗ ਗਈ ਜੀ ਹਾਂ ਇਸ ਅੱਗ ਦੇ ਜੋ ਕੀ ਗੱਲ ਕਰੀਏ ਤਾਂ ਅੱਠ ਜਿਹੜੇ ਕੀ ਮਰੀਜ਼ ਸੀ ਇਸ ਅੱਗ ਦੇ ਸ਼ਿਕਾਰ ਹੋਏ ਸੀ ਅੱਗ ਦੇ ਵਿੱਚ ਝੁੱਲਸ ਗਏ ਤੇ ਕਈ ਜੋ ਕੀ ਬੱਚੇ ਦੱਸੇ ਜਾ ਰਹੇ ਨੇ ਤੇ ਤਿੰਨ ਮਹਿਲਾਵਾਂ ਇਸੇ ਵਿੱਚ ਸ਼ਾਮਿਲ ਸੀ ਤਾਂ ਜਿਵੇਂ ਕਿ ਜੈਪੁਰ ਦੇ ਸਵਾਈ ਮਾਨ ਸਿੰਘ ਹਸਪਤਾਲ ਦੇ ਟ੍ਰੋਮਾ ਸੈਂਟਰ ਦੇ ਆਈ ਸੀ ਯੂ ਵਿੱਚ ਐਤਵਾਰ ਦਾ ਦੇਰ ਰਾਤ ਅੱਗ ਲੱਗ ਗਈ ਹਾਦਸੇ ਦੇ ਵਿੱਚ ਅੱਠ ਮਰੀਜ਼ਾਂ ਦੀ ਮੌਤ ਹੋ ਗਈ ਇਹਨਾਂ ਵਿੱਚ ਤਿੰਨ ਮਹਿਲਾਵਾਂ ਵੀ ਨੇ ਰਾਤ 11 ਵਜੇ ਵੀ ਮਿੰਟ ਤੇ ਅੱਗ ਜੋ ਕਿ ਟਰੋਮਾ ਸੈਂਟਰ ਵਿੱਚ ਨਿਊਰੋ ਆਈਸੀਯੂ ਵਾਰਡ ਦੇ ਸਟੋਰ ਦੇ ਵਿੱਚ ਰੱਖੀ ਇੱਥੇ ਪੇਪਰ ਆਈਸੀਯੂ ਦਾ ਸਮਾਨ ਤੇ ਬਲੱਡ ਸੈਂਪਲਰ ਟਿਊਬ ਰੱਖੇ ਹੋਈ ਸੀ ਟਰੋਮਾ ਸੈਂਟਰ ਦੇ ਨੌਡਲ ਅਫਸਰ ਦੇ ਸੀਨੀਅਰ ਡਾਕਟਰ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਆਗ ਲੱਗਣ ਦਾ ਖਤਰਾ ਹੈ ਹਾਦਸੇ ਸਮੇਂ ਆਈਸੀਯੂ ਵਿੱਚ 11 ਮਰੀਜ਼ ਸ਼ਾਮਿਲ ਸੀ ਤੇ ਉਸ ਦੇ ਨਾਲ ਵਾਲੇ ਆਈਸੀਯੂ ਦੇ ਵਿੱਚ 13 ਮਰੀ ਸੀ ਦੂਜੇ ਪਾਸੇ ਇੱਕ ਅਗਨੀ ਕਾੜ ਦੀ ਜਾਂਚ ਲਈ ਛੇ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਤਾਜ਼ਾਆਂ ਕਿ ਬਿਲਡਿੰਗ ਦੇ ਦੂਜੇ ਪਾਸੇ ਖਿੜਕੀ ਤੇ ਕੱਚ ਉਤਾਰ ਕੇ ਪਾਣੀ ਦੀ ਬੁਸ਼ਾਰ ਕੀਤੀ ਗਈ ਅੱਗ ਤੇ ਕਾਬੂ ਦੇ ਵਿੱਚ ਲਗਭਗ ਢੇੜ ਘੰਟੇ ਦਾ ਸਮਾਂ ਲੱਗਾ ਸਾਰੇ ਮਰੀਜ਼ਾਂ ਨੂੰ ਬੈਂਡ ਸਣੇ ਬਾਹਰ ਗਰਾਉਂਡ ਫਲੋਰ ਤੇ ਸ਼ਿਫਟ ਕੀਤਾ ਗਿਆ ਮ੍ਰਿਤਕਾਂ ਦੀ ਪਛਾਣ ਦੀ ਜੇ ਗੱਲ ਕਰੀਏ ਤਾਂ ਦਾਸ ਸਵਾ ਕੇ ਪਿੰਟੂ ਦਲੀਪ ਸਰਵੇਸ਼ ਰੁਕਮਣੀ ਕੁਸ਼ਮਾ ਬਾ ਅਦਰਦੀ ਕੰਬਰ ਵਰਮਾ ਤੇ ਸ਼੍ਰੀਨਾਥ ਵੱਜੋਈਏ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਤਵਾਰ ਰਾਤ ਜਿਹੜੇ ਕੀ ਹਸਪਤਾਲ ਦੇ ਵਿੱਚ ਭਿਆਨਕ ਅੱਗ ਲੱਗੀ ਸੀ ਸੱਤ ਸਾਲ ਤੁਸੀਂ ਦੇਖ ਰਹੇ 247 ਪੰਜਾਬ ਤੇ ਮੈਂ ਮਨਪ੍ਰੀਤ ਕੁਰਗਲ ਕਰ ਰਿਹਾ ਹਾਂ ਜੈਪੁਰ ਦੀਦਾਸ ਜਮਾ ਕੇ ਜੈਪੁਰ ਤੇ ਐਸਐਮਐਸ ਹਸਪਤਾਲ ਦੇ ਟਰਾਮਾ ਸੈਂਟਰ ਦੇ ਆਈਸੀਯੂ ਦੇ ਵਿੱਚ ਪਿਆਨਕ ਅੱਗ ਲੱਗ ਗਈ ਜੀ ਹਾਂ ਇਸ ਅੱਗ ਦੇ ਜੋ ਕੀ ਗੱਲ ਕਰੀਏ ਤਾਂ 8 ਜਿਹੜੇ ਕੀ ਮਰੀਜ਼ ਸੀ ਇਸ ਅੱਗ ਦੇ ਸ਼ਿਕਾਰ ਹੋਏ ਸੀ ਅੱਗ ਦੇ ਵਿੱਚ ਝੁੱਲਸ ਗਏ ਤੇ ਕਈ ਜੋ ਕੀ ਬੱਚੇ ਦੱਸੇ ਜਾ ਰਹੇ ਨੇ ਤੇ ਤਿੰਨ ਮਹਿਲਾਵਾਂ ਇਸ ਵਿੱਚ ਸ਼ਾਮਿਲ ਸੀ ਤਾਜ਼ਾ ਵਾਂਕੇ ਜੈਪੁਰ ਦੇ ਸਵਾਈ ਮਾਨ ਸਿੰਘ ਹਸਪਤਾਲ ਦੇ ਟਰਾਮਾ ਸੈਂਟਰ ਦੇ ਆਈ ਸੀ ਯੂ ਵਿੱਚ ਐਤਵਾਰ ਦਾ ਦੇਰ ਰਾਤ ਅੱਗ ਲੱਗ ਗਈ ਹਾਦਸੇ ਦੇ ਵਿੱਚ 8 ਮਰੀਜ਼ਾਂ ਦੀ ਮੌਤ ਹੋ ਗਈ ਇਹਨਾਂ ਵਿੱਚ ਤਿੰਨ ਮਹਿਲਾਵਾਂ ਵੀ ਨੇ ਰਾਤ 11 ਵਜੇ ਵੀਹ ਮਿੰਟ ਤੇ ਅੱਗ ਜੋ ਕਿ ਟਰੋਮਾ ਸੈਂਟਰ ਵਿੱਚ ਨਿਊਰੋ ਆਈਸੀਯੂ ਵਾਰਡ ਦੇ ਸਟੋਰ ਦੇ ਵਿੱਚ ਲੱਗੀ ਇੱਥੇ ਪੇਪਰ ਆਈਸੀਯੂ ਦਾ ਸਮਾਨ ਤੇ ਬਲੱਡ ਸੈਂਪਲਰ ਟਿਊਬ ਰੱਖੇ ਹੋਈ ਸੀ ਟਰੋਮਾ ਸੈਂਟਰ ਦੇ ਨੌਡਲ ਅਫਸਰ ਦੇ ਸੀਨੀਅਰ ਡਾਕਟਰ ਨੇ ਦੱਸਿਆ ਕਿ ਇਹ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਦਾ ਖੱਤਸ਼ਾ ਹੈ ਹਾਦਸੇ ਸਮੇਂ ਆਈਸੀਯੂ ਵਿੱਚ 11 ਮਰੀਜ਼ ਸ਼ਾਮਿਲ ਸੀ ਤੇ ਉਸੇ ਨਾਲ ਵਾਲੇ ਆਈਸੀਯੂ ਦੇ ਵਿੱਚ 13 ਮਰੀ ਸੀ ਦੂਜੇ ਪਾਸੇ ਇੱਕ ਅਗਨੀ ਕਾਂਡ ਦੀ ਜਾਂਚ ਲਈ ਚੇ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਦਾਜਵਾں ਕੇ ਬਿਲਡਿੰਗ ਦੇ ਦੂਜੇ ਪਾਸੇ ਖਿੜਕੀ ਤੇ ਕੱਚ ਉਤਾਰ ਕੇ ਪਾਣੀ ਦੀ ਬੁਸ਼ਾਰ ਕੀਤੀ ਗਈ ਅੱਗ ਤੇ ਕਾਬੂ ਪਾਉਣ ਦੇ ਵਿੱਚ ਲਗਭਗ ਢੇੜ ਘੰਟੇ ਦਾ ਸਮਾਂ ਲੱਗਾ ਸਾਰੇ ਮਰੀਜ਼ਾਂ ਤੇਨੂੰ ਬੈਂਡ ਸਣੇ ਬਾਹਰ ਗਰਾਉਂਡ ਫਲੋਰ ਤੇ ਸ਼ਿਫਟ ਕੀਤਾ ਗਿਆ ਮ੍ਰਿਤਕਾਂ ਦੀ ਪਛਾਣ ਦੀ ਜੇ ਗੱਲ ਕਰੀਏ ਤਾਂ ਦਾਜਵਾں ਕੇ ਪਿੰਟੂ, ਦਲੀਪ, ਸਰਵੇਸ਼, ਰੁਕਮਣੀ, ਕੁਸ਼ਮਾ ਬਾ ਅਦਰ ਦਿਕੰਬਰ ਮਾ ਤੇ ਸ਼੍ਰੀਨਾਥ ਵੱਜੋਈਏ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਤਵਾਰ ਰਾਤ ਜਿਹੜੇ ਕੀ ਹਸਪਤਾਲ ਦੇ ਵਿੱਚ ਭਿਆਨਕ ਅੱਗ ਲੱਗੀ ਸੀ